ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ 'ਚ ਹਰੀ ਸਿੰਘ ਨਲੂਆ ਦੇ ਇਤਿਹਾਸ ਨਾਲ ਜੁੜੀਆਂ ਹੋਈਆਂ ਤੁਹਾਨੂੰ ਹੋਰ ਵੀ ਗੱਲਾਂ ਦੱਸੂੰਗਾ। ਇਹ ਹਰੀ ਸਿੰਘ ਨਲੂਆ ਦੇ ਇਤਿਹਾਸ ਦੀ ਤੀਸਰੇ ਭਾਗ ਦੀ ਵੀਡੀਓ ਆ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਉੱਪਰ ਦਿੱਤੇ ਹੋਏ ਆਈ ਬਟਨ ਪਰ ਕਲਿੱਕ ਕਰਕੇ ਹਰੀ ਸਿੰਘ ਨਲੂਏ ਦੀ ਵੀਡੀਓ ਪਲੇਲਿਸਟ 'ਚ ਜਾ ਕੇ ਬਾਕੀ ਦੇ ਪਹਿਲੇ ਦੋ ਭਾਗਾਂ ਦੀ ਵੀਡੀਓ ਵੀ ਜ਼ਰੂਰ ਦੇਖਿਓ, ਤਾਂ ਕਿ ਤੁਹਾਨੂੰ ਹਰੀ ਸਿੰਘ ਦੇ ਇਤਿਹਾਸ ਬਾਰੇ ਸ਼ੁਰੂ ਤੋਂ ਹੀ ਪਤਾ ਚੱਲ ਸਕੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਆਪਣੇ ਇਤਿਹਾਸ ਨਾਲ ਜੁੜੀਆਂ ਹੋਰ ਵੀ ਵੀਡੀਓਜ਼ ਦੇਖਣ ਵਾਸਤੇ। ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਇਹ ਵੀਡੀਓ। ਰਾਜ ਭਾਗ ਚਲਾਉਣ ਵਾਸਤੇ ਧਨ ਦੀ ਬਹੁਤ ਬੜੀ ਜ਼ਰੂਰਤ ਹੁੰਦੀ ਆ। ਸਰਕਾਰਾਂ ਇਹ ਸਿੱਕੇ ਰਾਜੇ ਰਾਣੀਆਂ ਜਾਂ ਫਿਰ ਦੇਸ਼ ਦੇ ਮਹਾਨ ਲੋਕਾਂ ਦੇ ਨਾਂ ਪਰ ਚਲਾਉਂਦੀਆਂ। ਇਹ ਸਿੱਕੇ ਕਿਸੇ ਖਾਸ ਰਾਜ ਦੀ ਬਾਦਸ਼ਾਹੀ ਦੀ ਨਿਸ਼ਾਨੀ ਹੁੰਦੇ ਆ। ਪ੍ਰੇਮ ਸਿੰਘ ਹੋਤੀ ਮਰਦਾਨ ਆਪਣੀ ਕਿਤਾਬ 'ਚ ਲਿਖਦੇ ਆ ਵੀ ਖਾਲਸਾ ਰਾਜ ਦੇ ਟਾਈਮ ਇਹ ਸਭ ਤੋਂ ਪਹਿਲਾ ਮੌਕਾ ਤਾ ਵੀ Maharaja Ranjit Singh ਕੰਨੀ ਤੇ ਫਰਮਾਨ ਜਾਰੀ ਕਰਕੇ ਸਰਦਾਰ ਹਰੀ ਸਿੰਘ ਦੇ ਨਾਂ ਪਰ ਕਸ਼ਮੀਰ 'ਚ ਸਿੱਕਾ ਚਲਾਉਣੇ ਦਾ ਮਹਾਨ ਅਧਿਕਾਰ ਬਖਸ਼ ਦਿੱਤਾ। ਇਸ ਫਰਮਾਨ ਦੇ ਨਾਲ ਸਰਦਾਰ ਹਰੀ ਸਿੰਘ ਦੀ ਇੱਜ਼ਤ ਤੇ ਬਹਾਦਰੀ ਨੂੰ ਬੜਾ ਮਾਣ ਬਖਸ਼ਿਆ। ਇੱਕ ਗੱਲ ਹੋਰ ਗੌਰ ਕਰਨੇ ਵਾਲੀ ਆ ਵੀ Maharaja Ranjit Singh ਜੀ ਨੇ ਆਪਣੇ ਜਿਉਂਦੇ ਜੀ ਕੰਵਰ ਨੌ ਨਿਹਾਲ ਨੂੰ ਛੱਡ ਕੇ ਹੋਰ ਕਿਸੇ ਨੂੰ ਵੀ ਇਹ ਮਾਣ ਨਹੀਂ ਤਾ ਦਿੱਤਾ। ਇਹ ਤੇ ਪਹਿਲਾਂ ਖਾਲਸਾ ਰਾਜ ਦੇ ਟਾਈਮ ਬਾਬਾ ਬੰਦਾ ਸਿੰਘ ਬਹਾਦਰ ਨੇ ਨਾਨਕਸ਼ਾਹੀ ਸਿੱਕਾ ਜਾਰੀ ਕਰਿਆ ਤਾ। ਹਰੀ ਸਿੰਘ ਨਲੂਏ ਦੀ ਨਮਰਤਾ ਦੇਖੋ, ਜਦ ਸ਼ੇਰੇ ਪੰਜਾਬ ਕੰਨੀ ਤੇ ਉਹਨਾਂ ਨੂੰ ਆਪਣੇ ਨਾਂ ਪਰ ਸਿੱਕਾ ਜਾਰੀ ਕਰਨੇ ਦਾ ਫਰਮਾਨ ਮਿਲਿਆ ਤਾਂ ਉਹਦੇ ਜਵਾਬ 'ਚ ਹਰੀ ਸਿੰਘ ਨੇ ਬਹੁਤ ਜ਼ਿਆਦਾ ਧੰਨਵਾਦ ਕਰਿਆ ਤਾ ਤੇ ਨਾਲੇ ਇਹ ਵੀ ਕਿਹਾ ਤਾ ਵੀ ਸਿੱਕਾ ਤਾਂ ਸ਼੍ਰੀ ਹਜ਼ੂਰ ਦੇ ਨਾਂ 'ਤੇ ਹੀ ਸੋਭਦਾ ਏ। ਪਰ Maharaja Ranjit Singh ਨੇ ਹਰੀ ਸਿੰਘ ਦੀ ਲਿਆਕਤ, ਕੁਰਬਾਨੀ, ਵਿਸ਼ਾਲ ਦਿਲੀ ਤੇ ਨਿਰਮਾਨਤਾ ਨੂੰ ਜਾਣ ਕੇ ਅਧਿਕਾਰ ਦਿੱਤਾ ਵੀ ਤੁਸੀਂ ਆਪਣੇ ਨਾਂ ਪਰ ਹੀ ਸਿੱਕਾ ਜਾਰੀ ਕਰੋ। ਇੱਕਣ ਫਿਰ ਸਰਕਾਰ ਦਾ ਹੁਕਮ ਮੰਨ ਕੇ ਸਿੱਕਾ ਜਾਰੀ ਕਰਿਆ ਤਾ, ਜਿਹਦੇ ਇੱਕ ਪਾਸੇ ਸ਼੍ਰੀ ਅਕਾਲ ਸਹਾਇ ਤੇ ਸੰਮਤ ਅਠਾਰਾਂ ਸੌ ਛਿਹੱਤਰ ਉਕਰਿਆ ਹੋਇਆ ਤਾ ਤੇ ਦੂਏ ਪਾਸੇ ਹਰ ਤੇ ਇਹਦੇ ਥੱਲੇ ਯੱਕ ਰੁਪਈਆ ਦਰਜ ਤਾ। ਉਸ ਟਾਈਮ ਕਸ਼ਮੀਰ 'ਚ ਅਲੱਗ-ਅਲੱਗ ਤਰ੍ਹਾਂ ਦੇ ਸਿੱਕੇ ਚੱਲ ਰਹੇ ਤੇ ਤੇ ਇਹ ਅਲੱਗ-ਅਲੱਗ ਟਾਈਮ 'ਤੇ ਸਰਕਾਰਾਂ ਕੰਨੀ ਤੇ ਚਲਾਏ ਗਏ ਤੇ। ਹਰੀ ਸਿੰਘ ਨੌ ਦੇ ਰੁਪਏ 'ਚ ਦਸ ਮਾਸ਼ੇ ਖਾਲਸ ਚਾਂਦੀ ਤੀ ਤੇ ਇਹਦੀ ਕੀਮਤ ਅਫਗਾਨਾਂ ਕੰਨੀ ਤੇ ਜਾਰੀ ਕਰੇ ਤੇ ਜਬਰ ਖਾਨ ਕੰਨੀ ਤੇ ਕਾਬੁਲ 'ਚ ਚੱਲ ਰਹੇ ਰੁਪਏ ਦੇ ਬਰਾਬਰ ਤੀ। ਮੌਲਾਨਾ ਮੁਹੰਮਦ ਦੀਨ ਨੇ ਇਸ ਸਿੱਕੇ ਦੀ ਕੀਮਤ ਅੱਠ ਆਨੇ ਲਿਖੀ ਹੋਈ ਆ ਤੇ ਇਹ ਰੁਪਈਆ ਕਸ਼ਮੀਰ 'ਚ ਅਠਾਰਾਂ ਸੌ ਬਾਨਵੇਂ ਤੱਕ ਬਹੁਤ ਜਗ੍ਹਾ ਪਰ ਚੱਲਦਾ ਰਿਹਾ। ਸਰ ਲੇਪਲ ਗ੍ਰਿਫਨ ਨੇ ਰਾਇਸਨ ਪੰਜਾਬ ਦੇ ਸਫਾ ਇੱਕ ਸੌ ਇਕਿਆਸੀ 'ਚ ਦਰਜ ਕਰਿਆ ਹੋਇਆ ਵੀ ਹਰੀ ਸਿੰਘ ਦੇ ਨਾਂ ਦਾ ਰੁਪਈਆ ਜਿਹੜਾ ਕਸ਼ਮੀਰ 'ਚ ਜਾਰੀ ਕਰਿਆ ਤਾ, ਉਹ ਪੰਜਾਬ 'ਚ ਵੀ ਅਠਾਰਾਂ ਸੌ ਨੱਬੇ ਤੱਕ ਆਮ ਚੱਲਦਾ ਹੁੰਦਾ ਤਾ। ਚਾਂਦੀ ਦੇ ਸਿੱਕੇ ਤੇ ਛੋਟਾ ਤਾਂਬੇ ਦਾ ਸਿੱਕਾ ਵੀ ਹਰੀ ਸਿੰਘੀਆ ਪੈਸਾ ਕਹਾਉਂਦਾ ਤਾ। ਵਿਨੀਤ ਨਲੂਏ ਦੇ ਹਿਸਾਬ ਨਾਲ ਕਈ ਸਿੱਕਿਆਂ ਪਰ ਗੁਰਮੁਖੀ 'ਚ ਹਰੀ ਤੇ ਦੇਵਨਾਗਰੀ 'ਚ ਹਰਜੀ ਜਾਂ ਫਿਰ ਓਮ ਸ਼੍ਰੀ ਉਕਰਿਆ ਹੋਇਆ ਤਾ। ਖਰੇ ਤੇ ਖੋਟੇ ਰੁਪਏ ਦੀ ਪਛਾਣ ਵਾਸਤੇ ਵੀ ਇਹਦੇ 'ਚ ਖਾਸ ਨਿਸ਼ਾਨ ਤਾ। ਗਣੇਸ਼ੀ ਲਾਲ ਨੇ ਅਠਾਰਾਂ ਸੌ ਛਿਆਲੀ 'ਚ ਤਾਰੀਖੇ ਪੰਜਾਬ ਏ ਕਸ਼ਮੀਰ 'ਚ ਲਿਖਿਆ ਹੋਇਆ ਵੀ ਇਹ ਸਿੱਕੇ ਚਲਾਉਣ ਨਾਲ ਖਾਲਸਾ ਰਾਜ ਦੀ ਆਮਦਨ 'ਚ ਚੋਖਾ ਵਾਧਾ ਹੋਇਆ ਤਾ। ਸੋ ਇਸ ਤਰ੍ਹਾਂ ਹਰੀ ਸਿੰਘ ਨਲੂਆ ਨੂੰ ਖਾਲਸਾ ਰਾਜ 'ਚ ਬਹੁਤ ਜ਼ਿਆਦਾ ਮਾਨਤਾ ਦਿੱਤੀ ਹੋਈ ਤੀ।
ਕੋਈ ਹਰੀ ਸਿੰਘ ਨੂੰ ਮੂਰਤ of Khalsa of the Sikh empire, ਕੋਈ ਟੈਰਰ ਫੋਰ ਅਫਗਾਨਸ, ਕੋਈ ਚੈਂਪੀਅਨ ਆਫ ਦਾ ਖਾਲਸਾ, ਕੋਈ ਵੋਇਸ ਆਫ the Sikhs, ਕੋਈ ਖਾਲਸਾ ਰਾਜ ਦਾ ਥੰਮ੍ਹ ਅਤੇ ਖਾਲਸਾ ਰਾਜ ਦਾ ਹੀਰਾ ਕਹਿੰਦਾ ਹੈ। ਕਾਦਰ ਯਾਰ ਨੇ Hari Singh Nalwa ਦੀ ਸਿਫਤ ਕੁਛ ਇਸ ਤਰ੍ਹਾਂ ਕਰੀ ਤੀ: ਰਣਜੀਤ ਸਿੰਘ ਸਰਦਾਰ ਦੇ ਆਸ਼ਕਾਂ ਨੂੰ ਡਿੱਠਾ ਨਜ਼ਰ ਮੈਂ ਪਾ ਕੇ ਸਾਰਿਆਂ ਵਿੱਚ, ਕਾਦਰ ਯਾਰ ਬਹਾਦਰਾਂ ਵਿੱਚ ਚਮਕੇ ਹਰੀ ਸਿੰਘ ਜਿਉਂ ਚੰਨ ਸਿਤਾਰਿਆਂ ਵਿੱਚ। ਇੱਕ ਗਾਥਾ ਦੇ ਹਿਸਾਬ ਨਾਲ ਇੱਕ ਵਾਰ ਧਰਮਸ਼ਾਲਾ 'ਚ ਸ਼ਾਮ ਦੇ ਟਾਈਮ ਜਦ ਹਰੀ ਸਿੰਘ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਤਾ, ਤਾਂ ਅਚਾਨਕ ਤੁਰਕਾਂ ਦੀ ਫੌਜ ਨੇ ਹਮਲਾ ਕਰਤਾ। ਇਸ ਹਮਲੇ ਨੂੰ ਹਰੀ ਸਿੰਘ ਦੇ ਪੁੱਤਰ ਸਰਦਾਰ ਜਵਾਹਰ ਸਿੰਘ ਨੇ ਰੋਕਿਆ, ਪਰ ਹਰੀ ਸਿੰਘ ਪਾਠ ਦੀ ਸੰਪੂਰਨਤਾ ਕਰਕੇ ਤੇ ਅਰਦਾਸ ਦੇ ਬਾਅਦ ਹੀ ਧਰਮਸ਼ਾਲਾ 'ਚ ਤੇ ਬਾਹਰ ਆਇਆ। ਇਸ ਗਾਥਾ 'ਤੇ ਸਾਨੂੰ ਇਹ ਪਤਾ ਲੱਗਦਾ ਵੀ ਹਰੀ ਸਿੰਘ 'ਚ ਗੁਰਬਾਣੀ ਪ੍ਰਤੀ ਕਿੰਨੀ ਜ਼ਿਆਦਾ ਸ਼ਰਧਾ ਭਾਵਨਾ ਤੇ ਪੜ੍ਹਨ ਦੇ ਟਾਈਮ ਕਿੰਨੀ ਇਕਾਗਰਤਾ ਤੀ। ਚੌਦਾਂ ਮਾਰਚ ਅਠਾਰਾਂ ਸੌ ਬੱਤੀ ਦੀ ਗੱਲ ਆ ਵੀ ਸਰ ਅਲੈਗਜ਼ੈਂਡਰ ਬਾਰਨਸ ਹਰੀ ਸਿੰਘ ਨੂੰ ਅਟਕ 'ਚ ਮਿਲਿਆ। ਉਹ ਆਪਣੇ ਸਫ਼ਰਨਾਮੇ Barnes Travels into Bukhara volume two ਦੇ ਪੇਜ ਛਿਆਹਠ 'ਚ ਲਿਖਦਾ ਏ ਵੀ ਹਰੀ ਸਿੰਘ ਨੇ ਮੈਨੂੰ ਬਹੁਤ ਪਿਆਰ ਦਿਖਾਇਆ ਅਤੇ ਸੋਹਣੀ ਮਹਿਮਾਨ ਨਵਾਜ਼ੀ ਕਰੀ। ਹਰੀ ਸਿੰਘ ਨੇ ਇੱਕ ਦਿਨ ਅਟਕ ਦਰਿਆ 'ਤੇ ਪਾਰ ਜਾਣਾ ਤਾ ਅਤੇ ਮੈਨੂੰ ਵੀ ਨਾਲ ਜਾਣੇ ਵਾਸਤੇ ਕਿਹਾ। ਅਸੀਂ ਘੋੜਿਆਂ ਪਰ ਸਵਾਰ ਹੋ ਗਏ ਅਤੇ ਜਦ ਦਰਿਆ ਕੋਲ ਪਹੁੰਚੇ ਤਾਂ ਪਾਣੀ ਬਹੁਤ ਤੇਜ਼ ਵਹਿ ਰਿਹਾ ਤਾ ਅਤੇ ਉੱਚੀਆਂ ਉੱਚੀਆਂ ਪਾਣੀ ਦੀਆਂ ਛੱਲਾਂ ਵੱਜ ਰਹੀਆਂ ਤੀਆਂ। ਮੈਂ ਇਹ ਡਰਾਵਣਾ ਦ੍ਰਿਸ਼ ਦੇਖ ਕੇ ਵਾਪਸ ਮੁੜਨੇ ਦਾ ਫੈਸਲਾ ਕਰ ਲਿਆ। ਬਾਰਨਸ ਨੇ ਲਿਖਿਆ, We were shocked at the catastrophe and proposed to return, but the chief Hari Singh would not listen to it. He gave me laugh and said, "What is the use of Sikh if he cannot pass the Attock?" The principal branch, however, was still in our front, and I only agreed to cross if the horsemen were left behind. Leave my guard, impossible, but we did leave it and safely passed the ford. ਇਸ ਦਾ ਮਤਲਬ ਤਾਂ ਵੀ ਇਹੋ ਜਿਹਾ ਭਿਆਨਕ ਦ੍ਰਿਸ਼ ਦੇਖ ਕੇ ਜਦ ਮੈਂ ਪਿੱਛੇ ਮੁੜਨੇ ਬਾਰੇ ਕਿਹਾ ਤਾਂ ਇਹ ਸੁਣ ਕੇ ਸਾਡਾ ਮੁਖੀ ਹਰੀ ਸਿੰਘ ਹੱਸਣ ਲੱਗ ਪਿਆ ਅਤੇ ਉਹਨੇ ਸਾਡੀ ਗੱਲ ਨਹੀਂ ਸੁਣੀ। ਹਰੀ ਸਿੰਘ ਨੇ ਕਿਹਾ, ਉਹ ਸਿੱਖ ਕਾਹਦਾ ਜੇ ਉਹ ਅਟਕ ਦਰਿਆ ਪਾਰ ਨਹੀਂ ਕਰ ਸਕਦਾ। ਬਾਰਨਸ ਕਹਿੰਦਾ, ਦਰਿਆ ਸਾਡੇ ਸਾਹਮਣੇ ਤਾ। ਮੈਂ ਇਸ ਸ਼ਰਤ ਪਰ ਦਰਿਆ ਪਾਰ ਕਰਨ ਵਾਸਤੇ ਸਹਿਮਤ ਹੋ ਗਿਆ ਵੀ ਜੇ ਘੋੜ ਸਵਾਰ ਭੀੜ ਭੜੱਕਾ ਨਹੀਂ ਕਰੂੰਗੇ। ਮੇਰੀ ਗੱਲ ਮੰਨ ਕੇ ਹਰੀ ਸਿੰਘ ਮੈਨੂੰ ਆਪਣੇ ਘੋੜੇ ਪਰ ਪਿੱਛੇ ਬਿਠਾ ਕੇ ਦਰਿਆ ਪਾਰ ਕਰ ਗਿਆ। ਬਾਰਨਸ ਨੇ ਇਹ ਵੀ ਲਿਖਿਆ ਵੀ ਦਰਿਆ ਦੇ ਪਾਣੀ ਦੀ ਪਹਿਲੀ ਛੱਲ ਤਾਂ ਅਸੀਂ ਸੁੱਖੀ ਸਾਂਦੀ ਪਾਰ ਕਰ ਗਏ, ਪਰ ਅਗਲੀ ਛੱਲ ਪਾਰ ਕਰਨ ਦੇ ਟਾਈਮ ਇੱਕ ਦੁਖਦਾਈ ਹਾਦਸਾ ਵਾਪਰ ਗਿਆ। ਕੁਛ ਹੋਰ ਮੁਸਾਫਰ ਜਿਹੜੇ ਉਸ ਇਲਾਕੇ ਦੇ ਰਹਿਣ ਵਾਲੇ ਤੇ, ਉਹ ਵੀ ਸਾਨੂੰ ਦੇਖ ਕੇ ਦਰਿਆ 'ਚ ਘੋੜਿਆਂ ਸਣੇ ਵੜ ਗਏ। ਸਾਡੇ ਦੇਖਦੇ ਦੇਖਦੇ ਉਹਨਾਂ ਸੱਤ ਬੰਦਿਆਂ 'ਚ ਤੇ ਪੰਜ ਬੰਦੇ ਪਾਣੀ ਦੀ ਤੇਜ਼ ਛੱਲ 'ਚ ਰੁੜ ਗਏ, ਬਾਕੀ ਦੇ ਦੋ ਬੰਦੇ ਵੀ ਬਹੁਤ ਮੁਸ਼ਕਿਲ ਨਾਲ ਬਚੇ। ਬਾਰਨਸ ਇਹ ਵੀ ਲਿਖਦਾ ਏ ਵੀ ਇਹ ਦ੍ਰਿਸ਼ ਦੇਖ ਕੇ ਮੈਂ ਬਹੁਤ ਡਰ ਗਿਆ ਅਤੇ ਮੇਰੇ ਸਰੀਰ ਨੂੰ ਕੰਬਣੀ ਛਿੜ ਗਈ। ਅੱਗੇ ਅਸੀਂ ਦਰਿਆ ਦਾ ਹਾਲੇ ਹੋਰ ਵੀ ਬੜਾ ਹਿੱਸਾ ਪਾਰ ਕਰਨਾ ਤਾ। ਮੈਂ ਹਰੀ ਸਿੰਘ ਨੂੰ ਕਿਹਾ ਵੀ ਚੰਗੀ ਗੱਲ ਹੋਊਗੀ ਜੇ ਆਪਾਂ ਪਿੱਛੇ ਮੁੜ ਜੂਗੇ। ਅੱਗੇ ਤੇ ਹਰੀ ਸਿੰਘ ਬੋਲਿਆ, ਸਿੱਖ ਕਦੇ ਵੀ ਪਿੱਛੇ ਨਹੀਂ ਮੁੜਦਾ, ਹਮੇਸ਼ਾ ਆਪਣੇ ਨਿਸ਼ਾਨੇ ਕੰਨੀ ਨੂੰ ਹੀ ਵੱਧਦਾ ਰਹਿੰਦਾ ਏ। ਇਹ ਤਾਂ ਸਰਦਾਰ ਹਰੀ ਸਿੰਘ ਦੀ ਸਿਰਫ ਇੱਕ ਵੰਨਗੀ ਮਾਤਰ ਜੀਵਨ ਦੀ ਘਟਨਾ ਹੈ।
ਪਰ ਪਤਾ ਨਹੀਂ ਇਹ ਤੋਂ ਇਲਾਵਾ ਹੋਰ ਕਿੰਨੀਆਂ ਹੀ ਖਤਰਨਾਕ ਘਟਨਾਵਾਂ ਹਰੀ ਸਿੰਘ ਦੀ ਜ਼ਿੰਦਗੀ 'ਚ ਵਾਪਰੀਆਂ ਹੋਣੀਆਂ। ਇਸ ਘਟਨਾ 'ਤੇ ਸਾਨੂੰ ਹਰੀ ਸਿੰਘ ਦੀ ਦਲੇਰੀ, ਦ੍ਰਿੜਤਾ ਅਤੇ ਦਿਲੀ ਤਾਕਤ ਬਾਰੇ ਪਤਾ ਲੱਗਦਾ ਹੈ। ਮਤਲਬ ਕਿ ਹਰੀ ਸਿੰਘ ਦਿਲ ਦਾ ਪੂਰਾ ਸੂਰਮਾ ਤਾ। ਹਰੀ ਸਿੰਘ ਨੂੰ ਇੰਨੀ ਕਾਮਯਾਬੀਆਂ ਮਿਲਣੇ ਦੇ ਕਾਰਨ ਹੀ Maharaja Ranjit Singh ਕੰਨੀ 'ਤੇ ਬਹੁਤ ਜਗੀਰਾਂ, ਪਦਾਰਥਾਂ ਅਤੇ ਧਨ ਮਾਲ ਪ੍ਰਾਪਤ ਹੋਇਆ ਤਾ। ਪਰ ਸਿੱਖ ਹੋਣੇ ਦੇ ਨਾਤੇ ਹਰੀ ਸਿੰਘ ਇਸ ਖਜ਼ਾਨੇ ਨੂੰ ਗੁਰੂ ਨਾਨਕ ਦਾ ਖਜ਼ਾਨਾ ਕਹਿੰਦਾ ਹੁੰਦਾ ਤਾ। ਪ੍ਰੇਮ ਸਿੰਘ ਹੋਤੀ ਮਰਦਾਨ ਵਾਲਿਆਂ ਦੀ ਲਿਖਤ ਦੇ ਹਿਸਾਬ ਨਾਲ ਹਰੀ ਸਿੰਘ ਇਸ ਖਜ਼ਾਨੇ ਬਾਰੇ ਕਹਿੰਦਾ ਹੁੰਦਾ ਤਾ ਵੀ ਇਹ ਖਜ਼ਾਨਾ ਗੁਰੂ ਨਾਨਕ ਦੇਵ ਜੀ ਦਾ ਏ ਅਤੇ ਕੁੰਜੀ ਹਰੀ ਸਿੰਘ ਦੇ ਹੱਥ ਆ, ਮੇਰਾ ਤਾਂ ਇਹਦੇ 'ਚ ਕੁਛ ਵੀ ਨਹੀਂ ਹੈਗਾ। ਸੋ ਹਰੀ ਸਿੰਘ ਨੇ ਤਨ, ਮਨ ਅਤੇ ਧਨ ਗੁਰੂ ਨੂੰ ਅਰਪਿਤ ਕਰਿਆ ਹੋਇਆ ਤਾ। ਇਹੀ ਅਸਲ ਸਿੱਖ ਦੀਆਂ ਨਿਸ਼ਾਨੀਆਂ ਹੁੰਦੀਆਂ। ਕੋਡੀਆਂ ਨੂੰ ਹੀਰਿਆਂ 'ਚ ਅਤੇ ਠੀਕਰੀਆਂ ਨੂੰ ਨਗੀਨਿਆਂ 'ਚ ਬਦਲਣੇ ਵਾਲਾ ਸੂਰਮਾ ਕਦੇ-ਕਦੇ ਹੀ ਸੰਸਾਰ 'ਚ ਪੈਦਾ ਹੁੰਦਾ ਏ। ਹੁਣ ਤੁਹਾਨੂੰ ਦੱਸਦਾ ਮੈਂ ਮੁਲਤਾਨ ਦੀ ਜੰਗ ਬਾਰੇ। ਮੁਲਤਾਨ ਪਾਕਿਸਤਾਨ ਦਾ ਬਹੁਤ ਪੁਰਾਣਾ ਸ਼ਹਿਰ ਆ। ਇਹ ਚਨਾਬ ਦਰਿਆ ਦੇ ਦੱਖਣੀ ਕੰਢੇ ਪਰ ਵਸਿਆ ਹੋਇਆ ਹੈ ਅਤੇ ਲਾਹੌਰ ਤੋਂ ਦੋ ਸੌ ਇੱਕੀ ਮੀਲ ਦੂਰ ਆ। ਪਹਿਲਾਂ ਇਹਦਾ ਨਾਂ ਮੁੱਲਾ ਸਥਾਨ ਤਾ, ਜਿਹੜਾ ਕਿ ਬਾਅਦ 'ਚ ਮੁਲਤਾਨਪੁਰ ਹੋ ਗਿਆ। ਮੁਲਤਾਨ 'ਚ ਇੱਕ ਪੁਰਾਣਾ ਮੰਦਰ ਤਾ, ਜਿਹਦੇ 'ਚ ਹਿੰਦੂ ਭਰਾ ਸੂਰਜ ਦੇਵਤੇ ਦੀ ਪੂਜਾ ਕਰਦੇ ਹੁੰਦੇ ਤੇ। ਬਾਂਸ ਲਿਖਦਾ ਏ ਵੀ ਮੁਲਤਾਨ ਦੀਆਂ ਚਾਰ ਚੀਜ਼ਾਂ ਧੂੜ, ਗਰਮੀ, ਮੰਗਤੇ ਅਤੇ ਕਬਰਸਤਾਨ ਬਹੁਤ ਮਸ਼ਹੂਰ ਤੇ। ਗਰਮੀ ਦੇ ਮੌਸਮ 'ਚ ਤਾਪਮਾਨ ਚੁਰੰਜਾ ਡਿਗਰੀ ਸੈਂਟੀਗ੍ਰੇਡ ਤੱਕ ਪਹੁੰਚ ਜਾਂਦਾ ਹੈ। ਮੁਗਲਾਂ ਦੇ ਰਾਜ ਦੇ ਟਾਈਮ ਬੰਗਾਲ ਅਤੇ ਕਾਬੁਲ ਤੱਕ ਦੇ ਵਪਾਰਕ ਰਸਤੇ 'ਚ ਮੁਲਤਾਨ ਸ਼ਹਿਰ ਸਭ ਤੋਂ ਜ਼ਿਆਦਾ ਖਾਸ ਸ਼ਹਿਰ ਤਾ। ਮੁਲਤਾਨ ਰੇਸ਼ਮੀ ਕੱਪੜੇ ਵਾਸਤੇ ਵੀ ਬਹੁਤ ਮਸ਼ਹੂਰ ਤਾ। Maharaja Ranjit Singh ਦਰਬਾਰੀਆਂ ਜਾਂ ਵਿਦੇਸ਼ੀਆਂ ਵਾਸਤੇ ਰੇਸ਼ਮ ਦੇ ਸੋਹਣੇ ਅਤੇ ਕੀਮਤੀ ਸਿਰਾਪਾਉ ਮੁਲਤਾਨ 'ਤੇ ਮੰਗਵਾਉਂਦੇ ਹੁੰਦੇ ਤੇ। ਮੁਲਤਾਨ ਦੇ ਰਾਜਿਆਂ ਵਜ਼ੀਰਾਂ ਬਾਰੇ ਤਾਂ ਲੋਕ ਕਹਿੰਦੇ ਹੀ ਹੁੰਦੇ ਤੇ, ਪਰ ਉੱਥੇ ਦੇ ਤਾਂ ਪੀਰ ਫਕੀਰ ਵੀ ਬਹੁਤ ਹੰਕਾਰੀ, ਵਿਕਾਰੀ ਅਤੇ ਮਕਾਰੀ ਹੁੰਦੇ ਤੇ। ਇਹ ਸ਼ਹਿਰ ਸੂਫੀ ਸੰਤਾਂ ਦਾ ਗੜ੍ਹ ਤਾ ਅਤੇ ਇਹ ਕਰਾਮਾਤਾਂ ਦਿਖਾ ਦਿਖਾ ਕੇ ਪਰਜਾ ਨੂੰ ਭਰਮਾਂ 'ਚ ਪਾ ਕੇ ਲੁੱਟਦੇ ਰਹਿੰਦੇ ਤੇ। ਇਹ ਸਾਰਿਆਂ ਨੂੰ ਜਦ ਸਿੱਧੇ ਰਸਤੇ ਪਾਉਣ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਜੀ ਮੁਲਤਾਨ ਪਹੁੰਚੇ ਤੇ ਤਾਂ ਇਹਨਾਂ ਸਾਰਿਆਂ ਨੇ ਗੁਰੂ ਨਾਨਕ ਜੀ ਨੂੰ ਬਹੁਤ ਨਾਟਕੀ ਤਰੀਕੇ ਨਾਲ ਉੱਥੇ ਤੇ ਛੇਤੀ ਚਲੇ ਜਾਣ ਵਾਸਤੇ ਕਿਹਾ। ਸ਼ਿਵਰਾਤਰੀ ਦੇ ਮੇਲੇ 'ਚ ਸਿੱਧਾਂ ਨਾਲ ਗੱਲਬਾਤ ਕਰਨੇ ਤੋਂ ਬਾਅਦ ਗੁਰੂ ਨਾਨਕ ਜੀ ਮੁਲਤਾਨ 'ਚ ਪਹੁੰਚ ਗਏ। ਫਕੀਰ ਜਾਣ ਕੇ ਮੁਲਤਾਨ ਦੇ ਪੀਰਾਂ ਨੇ ਗੁਰੂ ਜੀ ਅੱਗੇ ਦੁੱਧ ਦਾ ਉੱਪਰ ਤੱਕ ਭਰਿਆ ਹੋਇਆ ਕਟੋਰਾ ਲਿਆ ਕੇ ਰੱਖਤਾ, ਜਿਹਦਾ ਮਤਲਬ ਤਾਂ ਵੀ ਨਾਨਕ, ਇੱਥੇ ਅੱਗੇ ਹੀ ਬਥੇਰੇ ਪੀਰ ਆ ਅਤੇ ਤੇਰੇ ਵਾਸਤੇ ਇੱਥੇ ਕੋਈ ਜਗ੍ਹਾ ਨਹੀਂ। ਗੁਰੂ ਜੀ ਨੇ ਵੀ ਇਸ਼ਾਰੇ ਨਾਲ ਸਮਝਾਉਣ ਵਾਸਤੇ ਦੁੱਧ ਦੇ ਭਰੇ ਹੋਏ ਕਟੋਰੇ 'ਚ ਚਮੇਲੀ ਦਾ ਫੁੱਲ ਟਿਕਾ ਤਾ ਅਤੇ ਸਮਝਾਇਆ ਵੀ ਪੀਰੋਂ, ਜਿੱਕਣਾ ਦੁੱਧ ਨਾਲ ਭਰੇ ਹੋਏ ਕਟੋਰੇ ਪਰ ਇਹ ਫੁੱਲ ਰੱਖਣੇ ਨਾਲ ਦੁੱਧ ਨਹੀਂ ਡੁੱਲ੍ਹਿਆ, ਇੱਕਣਾ ਹੀ ਸਾਡੇ ਇੱਥੇ ਆਉਣੇ ਨਾਲ ਤੁਹਾਡਾ ਕਾਰੋਬਾਰ ਨਹੀਂ ਰੁਕਦਾ। ਅਸੀਂ ਤਾਂ ਸਿਰਫ ਇਸ ਸੱਚੇ ਅੱਲਾ ਦਾ ਨਾਂ ਪਰਜਾ ਨੂੰ ਜਪਾਉਣ ਵਾਸਤੇ ਆਏ ਹਾਂ। ਜਿੱਕਣਾ ਗੰਗਾ ਦਾ ਪਾਣੀ ਸਮੁੰਦਰ 'ਚ ਪੈਣੇ ਨਾਲ ਸਮੁੰਦਰ ਦਾ ਕੁਛ ਵੀ ਨਹੀਂ ਵਿਗੜਦਾ, ਸਾਡੇ ਇੱਥੇ ਆਉਣ ਨਾਲ ਵੀ ਤੁਹਾਡਾ ਕੁਛ ਨਹੀਂ ਵਿਗੜਨਾ। ਸੰਨ ਸਤਾਰਾਂ ਸੌ ਨੜਿਨਵੇਂ 'ਚ Maharaja Ranjit Singh ਨੂੰ ਰਾਜ ਭਾਗ ਦੀ ਪ੍ਰਾਪਤੀ ਹੋਈ ਤੀ।
ਰਾਜ ਭਾਗ ਦੀ ਪ੍ਰਾਪਤੀ ਤੋਂ ਬਾਅਦ ਮਹਾਰਾਜਾ ਨੇ ਮੁਲਤਾਨ ਦੇ ਨਵਾਬ ਮੁਜ਼ੱਫਰ ਖਾਨ ਨਾਲ ਸੰਧੀ ਅਹਿਦਨਾਮਾ ਲਿਖਿਆ ਵੀ ਤੁਸੀਂ ਸ਼ੇਰੇ ਪੰਜਾਬ ਦੀ ਸਰਕਾਰ ਦੇ ਵਫਾਦਾਰ ਰਹੋਗੇ, ਸਰਕਾਰ ਦੇ ਕਿਸੇ ਵੀ ਵਿਰੋਧੀ ਨਾਲ ਨਾ ਸੰਬੰਧ ਰੱਖੋਗੇ, ਨਾ ਉਹਨੂੰ ਪਨਾਹ ਦਓਗੇ ਅਤੇ ਬਾਜ਼ਗੁਜ਼ਾਰੀ ਸਣੇ ਸਾਲਾਨਾ ਨਜ਼ਰਾਨਾ ਸਰਕਾਰੀ ਖਜ਼ਾਨੇ 'ਚ ਟਾਈਮ ਸਿਰ ਭਰੋਗੇ। ਪਰ ਖੋਟੇ ਦਿਲ ਤੇ ਹੰਕਾਰੀ ਦੁਰਾਚਾਰੀ ਮੁਜ਼ੱਫਰ ਖਾਨ ਨੇ ਇਸ ਅਹਿਦਨਾਮੇ ਦੀਆਂ ਸਾਰੀਆਂ ਸ਼ਰਤਾਂ ਅਣਦੇਖੀਆਂ ਕਰਕੇ ਸਰਕਾਰ ਦੇ ਖਿਲਾਫ ਅਹਿਮਦ ਖਾਨ ਸਿਆਲ ਰਾਈਸ ਝੰਗ ਨੂੰ ਆਪਣੇ ਕੋਲ ਪਨਾਹ ਦਿੱਤੀ ਅਤੇ ਲੰਬੇ ਟਾਈਮ 'ਤੇ ਬਾਜ਼ਗੁਜ਼ਾਰੀ ਨਜ਼ਰਾਨਾ ਵੀ ਨਹੀਂ ਭੇਜਿਆ। Maharaja Ranjit Singh ਨੂੰ ਇਹ ਪਤਾ ਲੱਗਣੇ ਤੋਂ ਬਾਅਦ ਮੁਜ਼ੱਫਰ ਖਾਨ ਨੇ ਕਸੂਰ ਦੇ ਕੁਤੁਬਦੀਨ ਨੂੰ ਹੱਲਾਸ਼ੇਰੀ ਦੇ ਕੇ ਸਰਕਾਰ ਦੇ ਖਿਲਾਫ ਬਗਾਵਤ ਕਰਨੇ ਵਾਸਤੇ ਉਕਸਾ ਲਿਆ। ਮੁਲਤਾਨ ਦੇ ਨਵਾਬ ਦੇ ਸਰਕਾਰ ਵਿਰੋਧੀ ਪੈਂਤੜੇ ਦੇਖ ਕੇ ਜਨਵਰੀ ਅਠਾਰਾਂ ਸੌ ਦਸ ਨੂੰ Maharaja Ranjit Singh ਨੇ ਸਰਦਾਰਾਂ ਦੀ ਸਭਾ ਬੁਲਾਈ ਅਤੇ ਮੁਲਤਾਨ ਪਰ ਚੜ੍ਹਾਈ ਕਰਨੇ ਦਾ ਫੈਸਲਾ ਲੈ ਲਿਆ। ਜਿਹਤੇ ਬਾਅਦ ਸ਼ੇਰੇ ਪੰਜਾਬ ਦੀ ਕਮਾਨ ਹੇਠਾਂ ਸਿੰਘਾਂ ਦੀ ਫੌਜ ਤੋਪਖਾਨੇ ਸਣੇ ਚੌਵੀ ਫਰਵਰੀ ਨੂੰ ਮੁਲਤਾਨ ਕੋਲ ਪਹੁੰਚ ਗਈ। ਉੱਥੇ ਪਹੁੰਚ ਕੇ ਰਣਜੀਤ ਸਿੰਘ ਨੇ ਸਰਦਾਰ ਫਤਿਹ ਸਿੰਘ ਨੂੰ ਨਵਾਬ ਕੋਲ ਐਲਚੀ ਦੇ ਤੌਰ ਪਰ ਭੇਜਿਆ ਵੀ ਉਹ ਜਾਂ ਤਾਂ ਨਜ਼ਰਾਨਾ ਸਰਕਾਰ ਨੂੰ ਦੇ ਦੇਵੇ ਜਾਂ ਫਿਰ ਜੰਗ ਵਾਸਤੇ ਤਿਆਰ ਹੋ ਜਾਵੇ। ਪਰ ਨਵਾਬ ਨੇ ਐਲਚੀ ਨੂੰ ਕੋਈ ਵੀ ਹੱਥ ਪੱਲਾ ਨਹੀਂ ਫੜਾਇਆ, ਸਗੋਂ ਕਿਲ੍ਹੇ 'ਚ ਤੇ ਸਾਲ ਭਰ ਦਾ ਰਾਸ਼ਨ ਵਗੈਰਾ ਜਮ੍ਹਾਂ ਕਰਕੇ ਖਾਲਸਾ ਫੌਜ ਨਾਲ ਮੱਥਾ ਲਾਉਣੇ ਦੀ ਕੋਸ਼ਿਸ਼ ਕਰੀ। ਨਵਾਬ ਦੇ ਭੈੜੇ ਤੇ ਵਿਰੋਧੀ ਕਾਰਨਾਮੇ ਦੇਖ ਕੇ ਖਾਲਸਾ ਫੌਜ ਨੇ ਮੁਲਤਾਨ ਸ਼ਹਿਰ ਨੂੰ ਘੇਰਾ ਪਾ ਕੇ ਆਪਣੇ ਕਬਜ਼ੇ 'ਚ ਕਰ ਲਿਆ। ਮੁਜ਼ੱਫਰ ਖਾਨ ਨੇ ਮੁਲਤਾਨ ਦੇ ਕਿਲ੍ਹੇ 'ਚ ਵੜ ਕੇ ਤੋਪਾਂ ਦੇ ਗੋਲਿਆਂ ਦੇ ਮੂੰਹ ਖਾਲਸਾ ਫੌਜ ਕੰਨੀ ਨੂੰ ਖੋਲ੍ਹਤੇ। ਕਈ ਦਿਨ ਤੱਕ ਜੰਗ ਚੱਲਦੀ ਰਹੀ ਅਤੇ ਸਿੰਘਾਂ ਦਾ ਬਹੁਤ ਨੁਕਸਾਨ ਹੋ ਗਿਆ। ਮੁਲਤਾਨ ਦਾ ਇਹ ਕਿਲ੍ਹਾ ਸੰਨ ਸੋਲਾਂ ਸੌ ਚਾਲੀ 'ਚ ਬਾਦਸ਼ਾਹ ਸ਼ਾਹਜਹਾਨ ਦੇ ਪੁੱਤਰ ਸ਼ਹਿਜ਼ਾਦਾ ਮੁਰਾਦ ਬਖਸ਼ ਨੇ ਬਣਵਾਇਆ ਤਾ। ਇਤਿਹਾਸ 'ਚ ਇਹ ਕਿਲ੍ਹਾ ਹਿੰਦ ਦੇ ਮਸ਼ਹੂਰ ਪੱਕਿਆਂ ਅਤੇ ਮੁੱਖ ਕਿਲ੍ਹਿਆਂ 'ਚ ਗਿਣਿਆ ਜਾਂਦਾ ਤਾ। ਸਿੰਘਾਂ ਨੇ ਕਿਲ੍ਹੇ ਪਰ ਜ਼ੋਰਦਾਰ ਹਮਲੇ ਕਰੇ, ਪਰ ਪੱਕਾ ਤੇ ਮਜ਼ਬੂਤ ਹੋਣੇ ਕਰਕੇ ਅਤੇ ਦਰਵਾਜ਼ਿਆਂ ਪਰ ਚੰਗੇ ਮਾਰਕੇ ਦੀਆਂ ਤੋਪਾਂ ਬੀੜੀਆਂ ਹੋਣੇ ਕਰਕੇ ਅੰਦਰ ਨਾ ਵੜ ਸਕੇ। ਲੜਾਈ ਲੰਬੀ ਅਤੇ ਬਹੁਤ ਨੁਕਸਾਨ ਹੁੰਦਾ ਦੇਖ ਕੇ Maharaja Ranjit Singh ਨੇ ਆਪਣੇ ਬਹਾਦਰਾਂ ਅੱਗੇ ਪੁਕਾਰ ਕਰੀ ਵੀ ਸਿੰਘੋ, ਹੁਣ ਕੁਰਬਾਨੀ ਦਾ ਸਮਾਂ ਆ ਗਿਆ। ਮੈਂ ਨਹੀਂ ਚਾਹੁੰਦਾ ਮੇਰੇ ਯੋਧੇ ਇਸ ਤਰ੍ਹਾਂ ਮੌਤ ਦੇ ਮੂੰਹ 'ਚ ਪਈ ਜਾਵੇ। ਹੁਣ ਜਿੰਨਾ ਚਿਰ ਬਰੂਦ ਦੀਆਂ ਸੁਰੰਗਾਂ ਕਿਲ੍ਹੇ ਦੀਆਂ ਕੰਧਾਂ 'ਚ ਨਹੀਂ ਵਿਛਾਉਂਦੇ ਅਤੇ ਕੰਧਾਂ ਨਹੀਂ ਤੋੜਦੇ, ਅੰਦਰ ਜਾਣਾ ਬਹੁਤ ਔਖਾ ਏ। ਮਿੱਤਰੋ, ਕੌਣ ਕੌਣ ਜਾਨ ਦੇਣੇ ਨੂੰ ਤਿਆਰ ਆ? ਮੈਂ ਖੁਦ ਤੁਹਾਡੇ ਨਾਲ ਇਸ ਕੰਮ 'ਚ ਹਿੱਸਾ ਲਊਂਗਾ, ਮਰਨੇ ਦੀ ਕੋਈ ਪਰਵਾਹ ਨਹੀਂ ਮੈਨੂੰ। ਇਹ ਸੁਣਨੇ ਦੀ ਲੋੜ ਤੀ ਵੀ ਸਭ ਤੋਂ ਪਹਿਲਾਂ Hari Singh Nalwa ਭੱਜ ਕੇ Maharaja Ranjit Singh ਦੇ ਅੱਗੇ ਖੜ੍ਹਾ ਹੋ ਗਿਆ ਅਤੇ ਅਦਬ ਨਾਲ ਕਹਿੰਦਾ, ਹਜ਼ੂਰ, ਮੈਂ ਇਹ ਫਰਜ਼ ਪੂਰਾ ਕਰੂੰਗਾ, ਪਰ ਤੁਹਾਨੂੰ ਨਹੀਂ ਇਹਦੇ ਵਾਸਤੇ ਜਾਣ ਦੇਣਾ, ਤੁਹਾਡੀ ਕੌਮ ਨੂੰ ਹਲੇ ਬਹੁਤ ਜ਼ਰੂਰਤ ਆ। ਹਰੀ ਸਿੰਘ ਦੇ ਨਾਲ ਹੀ ਸਰਦਾਰ ਨਿਹਾਲ ਸਿੰਘ ਅਟਾਰੀ ਵਾਲਾ ਅਤੇ ਸਰਦਾਰ ਅਤਰ ਸਿੰਘ ਵਰਗੇ ਸ਼ੇਰੇ ਦਿਲ ਸੂਰਮੇ Maharaja Ranjit Singh ਸਾਹਮਣੇ ਕੁਰਬਾਨੀ ਵਾਸਤੇ ਆ ਕੇ ਖੜ੍ਹੇ ਹੋ ਗਏ। ਪ੍ਰੇਮ ਸਿੰਘ ਹੋਤੀ ਮਰਦਾਨ ਨੇ ਇਹ ਸਾਰੇ ਸੂਰਮਿਆਂ ਦੀ ਗਿਣਤੀ ਪਝੱਤਰ ਲਿਖੀ ਆ। ਇਹ ਸਾਰੇ ਅਣਖੀ ਸੂਰਮੇ ਬਰੂਦ ਵਗੈਰਾ ਲੈ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਲਾਉਂਦੇ ਲਾਉਂਦੇ ਬਿਜਲੀ ਦੀ ਕੜਾਕ ਦੀ ਤਰ੍ਹਾਂ ਕਿਲ੍ਹੇ ਦੀ ਕੰਧ ਕੋਲ ਪਹੁੰਚ ਗਏ। ਇਹ ਦੇਖ ਕੇ ਨਵਾਬ ਦੀਆਂ ਫੌਜਾਂ ਨੇ ਇਹਨਾਂ ਪਰ ਗੋਲੀਆਂ ਵਰਸਾਉਣੀਆਂ ਸ਼ੁਰੂ ਕਰਤੀਆਂ।
ਪਰ ਇਹ ਯੋਧੇ ਗੋਲੀਆਂ ਦੀ ਬੌਛਾਰ 'ਚ ਸੁਰੰਗਾਂ ਵਿਛਾਉਂਦੇ ਰਹੇ ਤੇ ਕਈ ਮੌਤ ਦੇ ਮੂੰਹ 'ਚ ਚਲੇ ਗਏ। ਅਖੀਰ ਆਪਣਾ ਕੰਮ ਪੂਰਾ ਕਰਕੇ ਜਦ ਬਰੂਦ ਦੇ ਪਲੀਤਿਆਂ ਨੂੰ ਅੱਗ ਲਾਈ ਤਾਂ ਕਿਲ੍ਹੇ ਦੀ ਕੰਧ 'ਚ ਬਰੂਦ ਦੇ ਫਟਣੇ ਨਾਲ ਪਾੜ ਪੈ ਗਿਆ ਤੇ ਆਲੇ ਦੁਆਲੇ ਧੂੰਆਂ ਤੇ ਮਿੱਟੀ ਘੱਟਾ ਚੜ੍ਹ ਗਿਆ। ਸਰਦਾਰ ਹਰੀ ਸਿੰਘ, ਨਿਹਾਲ ਸਿੰਘ ਤੇ ਅਤਰ ਸਿੰਘ ਜੋ ਕਿ ਕੰਧ ਦੇ ਕੋਲ ਤੇ, ਇਹਨਾਂ ਪਰ ਕੰਧ ਦਾ ਮਲਬਾ ਗਿਰ ਗਿਆ ਤੇ ਫੱਟੜ ਹੋ ਕੇ ਧਰਤੀ ਪਰ ਗਿਰ ਗਏ। ਕੰਧ 'ਚ ਪਾੜ ਪਿਆ ਦੇਖ ਕੇ ਨਵਾਬ ਦੇ ਫੌਜੀਆਂ ਨੇ ਇਹਨਾਂ ਕੰਨੀ ਨੂੰ ਅੱਗ ਨਾਲ ਬਲਦੀਆਂ ਹੋਈਆਂ ਹਾਂਡੀਆਂ ਸਿੱਟਤੀਆਂ। ਜਦ ਰਸਾਲੇ ਦੇ ਸਿੰਘਾਂ ਨੇ ਇਹ ਸਰਦਾਰ ਕੰਧ ਥੱਲੇ ਦਬੇ ਹੋਏ ਦੇਖੇ ਤੇ ਇਹਨਾਂ ਕੋਲ ਅੱਗ ਦੀਆਂ ਲਾਟਾਂ ਉੱਠਦੀਆਂ ਦੇਖੀਆਂ ਤਾਂ ਮੌਤ ਦੀ ਪਰਵਾਹ ਕਰੇ ਬਿਨਾਂ ਇਹਨਾਂ ਨੂੰ ਬਾਹਰ ਕੱਢਣੇ ਵਾਸਤੇ ਹਿੰਮਤ ਕਰਨੀ ਸ਼ੁਰੂ ਕਰਤੀ। ਉਸ ਟਾਈਮ ਤੱਕ ਹਰੀ ਸਿੰਘ ਤੇ ਨਾਲ ਦੇ ਸਿੰਘ ਬੁਰੀ ਤਰ੍ਹਾਂ ਫੱਟੜ ਹੋ ਗਏ ਤੇ ਅੱਗ ਲੱਗਣੇ ਕਰਕੇ ਸਰੀਰ ਵੀ ਝੁਲਸ ਗਏ ਤੇ। ਕੈਂਪ ਤੱਕ ਪਹੁੰਚਦੇ ਪਹੁੰਚਦੇ ਮਹਾਨ ਸੂਰਮਾ ਸਰਦਾਰ ਅਤਰ ਸਿੰਘ ਧਾਰੀ ਪ੍ਰਾਣ ਤਿਆਗ ਗਿਆ। ਹਰੀ ਸਿੰਘ ਸਣੇ ਬਹੁਤ ਸੂਰਮੇ ਬੇਸੁਰਤ ਤੇ। ਦੂਏ ਪਾਸੇ ਖਾਲਸਾ ਫੌਜਾਂ ਚੱਲਦੀਆਂ ਗੋਲੀਆਂ 'ਚ ਕੰਧ ਦੇ ਪਾੜ 'ਚ ਤੇ ਕਿਲ੍ਹੇ ਅੰਦਰ ਘੁਸ ਗਈਆਂ। ਸਿੰਘਾਂ ਦੀਆਂ ਤਲਵਾਰਾਂ ਹਨੇਰੀ ਵਾਂਗੂ ਸ਼ੂਕਦੀਆਂ ਤੇ ਗਾਟੇ ਲਾਹੁੰਦੀਆਂ ਦੇਖ ਕੇ ਤੁਰਕ ਥਰ-ਥਰ ਕੰਬਣ ਲੱਗ ਗਏ। ਅਖੀਰ ਹਥਿਆਰ ਸਿੱਟ ਕੇ ਨਵਾਬ ਦੀਆਂ ਫੌਜਾਂ ਨੇ ਆਪਣੀ ਹਾਰ ਕਬੂਲ ਕਰ ਲਈ। ਨਵਾਬ ਮੁਜ਼ੱਫਰ ਖਾਨ ਨੂੰ ਸਿੰਘਾਂ ਨੇ ਫੜ ਲਿਆ। ਉੱਧਰ Maharaja Ranjit Singh ਨੂੰ ਪਤਾ ਚੱਲਿਆ ਵੀ ਹਰੀ ਸਿੰਘ ਤੇ ਨਿਹਾਲ ਸਿੰਘ ਅਟਾਰੀ ਵਾਲੇ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ। ਮਹਾਰਾਜਾ ਸਾਹਿਬ ਨੇ ਅਜ਼ੀਜ਼ ਉਦ ਦੀਨ ਤੇ ਵੈਦਾਂ ਨੂੰ ਇਹਨਾਂ ਦੇ ਫੱਟਾਂ ਪਰ ਮਰ੍ਹਮ ਪੱਟੀ ਲਾਉਣੇ ਵਾਸਤੇ ਹੁਕਮ ਦਿੱਤਾ। ਵੈਦਾਂ ਨੇ ਹਰੀ ਸਿੰਘ ਦੀ ਨਾਜ਼ੁਕ ਹਾਲਤ ਦੇਖ ਕੇ ਜਦ ਬਚਣ ਦੀ ਨਾ ਉਮੀਦ ਮਹਾਰਾਜੇ ਨੂੰ ਦੱਸੀ ਤਾਂ ਉਹ ਇੰਨਾ ਮਾਯੂਸ ਹੋ ਗਿਆ ਵੀ ਅੱਗੇ ਤੇ ਬੋਲਣ ਦੀ ਵੀ ਹਿੰਮਤ ਨਹੀਂ ਹੋਈ। ਪਰ ਕੁਛ ਦਿਨ ਬਾਅਦ ਜਦ ਫਿਰ ਇਹ ਸਿਦਕੀ ਤੇ ਸ਼ਕਤੀਸ਼ਾਲੀ ਸੂਰਮੇ ਠੀਕ ਹੋਣੇ ਸ਼ੁਰੂ ਹੋ ਗਏ ਤਾਂ ਮਹਾਰਾਜੇ ਪਰ ਛਾਏ ਹੋਏ ਗਮਾਂ ਦੇ ਬੱਦਲ ਵੀ ਉੱਡ ਗਏ। Maharaja Ranjit Singh ਨੇ ਇਸ ਪਰਮਾਤਮਾ ਦਾ ਧੰਨਵਾਦ ਕਰਿਆ ਤੇ ਫਿਰ ਪੂਰੀ ਸਿਹਤਯਾਬੀ ਤੇ ਆਰਾਮ ਵਾਸਤੇ ਇਹਨਾਂ ਨੂੰ ਲਾਹੌਰ ਦੇ ਬੜੇ ਸ਼ਫ਼ਾਖਾਨੇ 'ਚ ਪਹੁੰਚਾਉਣ ਵਾਸਤੇ ਹੁਕਮ ਦੇ ਦਿੱਤਾ। ਇਹ ਤੋਂ ਬਾਅਦ ਮਹਾਰਾਜਾ ਨੇ ਨਵਾਬ ਮੁਜ਼ੱਫਰ ਖਾਨ ਕੰਨੀ ਨੂੰ ਮੂੰਹ ਕਰਿਆ, ਜਿਹਨੂੰ ਸਿੰਘਾਂ ਨੇ ਫੜ ਕੇ ਕੈਦੀ ਬਣਾਇਆ ਹੋਇਆ ਤਾ। ਜਿਸ ਟਾਈਮ ਨਵਾਬ ਨੂੰ ਸਰਕਾਰ ਅੱਗੇ ਪੇਸ਼ ਕਰਿਆ ਤਾਂ ਉਹਦੇ ਹੱਥ ਜੋੜੇ ਹੋਏ ਤੇ ਤੇ ਸਰੀਰ ਕੰਬ ਰਿਹਾ ਤਾ। ਰੋਂਦੇ ਕੁਰਲਾਉਂਦੇ ਹੋਏ ਨਵਾਬ ਨੇ ਆਪਣੀ ਚਿੱਟੀ ਦਾੜ੍ਹੀ ਫੜ ਕੇ ਕਿਹਾ, ਸ਼ਹਿਨਸ਼ਾਹ, ਮੇਰੇ 'ਤੇ ਬਹੁਤ ਬੜੀ ਗਲਤੀ ਹੋ ਗਈ। ਮੈਂ ਤੁਹਾਡੇ ਨਾਲ ਕਰੇ ਹੋਏ ਵਾਅਦੇ 'ਤੇ ਮੁੱਕਰ ਗਿਆ ਤੇ ਤੁਹਾਡੇ ਨਾਲ ਮੱਥਾ ਲਾ ਲਿਆ। ਕਿਰਪਾ ਕਰਕੇ ਮੇਰੀ ਜਾਨ ਬਖਸ਼ ਦਿਓ। ਮੈਂ ਬਾਜ਼ਗੁਜ਼ਾਰੀ, ਨਜ਼ਰਾਨਾ ਤੇ ਤਾਵਾ ਜੰਗ ਸਭ ਕੁਛ ਦੇ ਦੂੰਗਾ ਤੇ ਅੱਗੇ ਤੇ ਇਹੋ ਜਿਹੀ ਗਲਤੀ ਦੁਬਾਰਾ ਨਹੀਂ ਕਰੂੰਗਾ। Maharaja Ranjit Singh ਨੇ ਉਹਦੀਆਂ ਲੇਲੜੀਆਂ ਸੁਣ ਕੇ ਆਪਣੇ ਨਰਮ ਸੁਭਾਅ ਦੇ ਹਿਸਾਬ ਨਾਲ ਸਿਰਫ ਮਾਫ ਨਹੀਂ ਕਰਿਆ, ਸਗੋਂ ਨਵਾਬੀ ਬਖਸ਼ ਕੇ ਮੁਲਤਾਨ ਦੀ ਚੰਗੀ ਤਰ੍ਹਾਂ ਰਾਜ ਪ੍ਰਬੰਧ ਕਰਨ ਵਾਸਤੇ ਵੀ ਕਹਿ ਤਾ। ਮਹਾਰਾਜਾ ਨੇ ਮੁਲਤਾਨ ਦੀ ਜਿੱਤ ਦੀ ਖੁਸ਼ੀ 'ਚ ਭਾਰੀ ਦਰਬਾਰ ਲਾਇਆ। ਇਸ 'ਚ ਸਿਰ ਧੜ ਦੀ ਬਾਜ਼ੀ ਲਾਉਣ ਵਾਲੇ ਸ਼ਹੀਦ ਤੇ ਫੱਟੜ ਸਿੱਖਾਂ ਦੀ ਮਹਿਮਾ ਗਾਈ, ਉਹਨਾਂ ਦੇ ਪਰਿਵਾਰਾਂ ਨੂੰ ਪੈਨਸ਼ਨਾਂ ਤੇ ਜਗੀਰਾਂ ਬਖਸ਼ੀਆਂ। ਸਰਦਾਰ ਹਰੀ ਸਿੰਘ ਦੀ ਦਿਖਾਈ ਮਹਾਨ ਦਲੇਰੀ ਬਦਲੇ ਖਾਸ ਤੌਰ ਪਰ ਧੰਨਵਾਦ ਕਰਿਆ ਗਿਆ। ਵੀਹ ਹਜ਼ਾਰ ਰੁਪਏ ਸਾਲਾਨਾ ਜਗੀਰ ਵੀ ਦਿੱਤੀ। ਖੁਸ਼ੀ 'ਚ ਆ ਕੇ Maharaja Ranjit Singh ਨੇ ਸੋਨੇ ਦੀਆਂ ਮੋਹਰਾਂ ਹਰੀ ਸਿੰਘ ਦੇ ਸਿਰ ਪਰ ਤੇ ਵਾਰੀਆਂ।
ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਆ। ਅਗਲੀ ਵੀਡੀਓ 'ਚ ਤੁਹਾਨੂੰ ਮੈਂ ਹਰੀ ਸਿੰਘ ਨਲੂਏ ਦੇ ਅਗਲੇ ਇਤਿਹਾਸ ਬਾਰੇ ਵੀ ਦੱਸੂੰਗਾ। ਜੇ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਹੀ ਜਿਹੀ ਲੱਗੀ। ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਆਪਣੇ ਇਤਿਹਾਸ ਨਾਲ ਜੁੜੀਆਂ ਹੋਰ ਵੀ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਾਂ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।